ਲਾਈਨਾਂ ਐਨ ਲੱਗ ਗਈਆਂ ਦਿਖਣ। ਆਹ ਦੇਖੋ, ਬਹੁਤ ਵਧੀਆ ਇੱਕ ਸਾਰ, ਐਨ ਇੱਕ ਸਾਰ ਨਿਕਲ ਰਿਹਾ, ਮਤਲਬ 2 ਦਿਨ ਮਾ ਐਨ ਪੂਰਾ ਹਰਿਆਈ ਮਾਰ ਜੂਗਾ। ਖੇਤ ਬਹੁਤ ਬੱਤ ਤਾ ਇਹ ਆਇਆ ਵਾ, ਖੁੱਲ੍ਹਾ ਛੱਡਤਾ ਤਾ ਇੱਕ ਦਿਨ, 2 ਦਿਨ, ਮਤਲਬ ਐਨ ਉਹ ਹੋ ਗਿਆ, ਫੋਕ ਵਾੜ ਬਣ ਗਈ। ਜਾਂ ਤਾਂ ਗਿੱਲਾ ਖੇਤ ਟਾਈਟ ਹੋ ਜਾਂਦਾ ਨਾ, ਨਹੀਂ ਕਿਉਂ ਇੱਧਰ ਮੈਂ ਛਾਵਾ ਤਾ ਸਪੈਦਿਆਂ ਕਿੰਨੀ ਬਈ, ਛਾਵੇ ਕਰਕੇ ਲੇਟ ਛੇੜਨਾ ਪਿਆ ਥੋੜ੍ਹਾ ਜਿਹਾ ਇਹ, ਕਿਉਂ ਪੱਛੋਂ ਚੱਲੀ ਨਹੀਂ, ਜੇ ਪੱਛੋਂ ਚੱਲ ਜਾਂਦੀ ਫਿਰ ਤਾਂ ਹੋ ਜਾਂਦਾ ਛੇਤੀ। ਜਦ ਆਪਾਂ ਨੇ ਬੀਜ ਤਿਆ ਇਹ, ਫਿਰ ਪੱਛੋਂ ਵੀ ਚੱਲ ਗਈ। ਇੱਧਰ ਪਤਾ ਨਹੀਂ ਜੰਮੀ, ਪਤਾ ਨਹੀਂ ਨਹੀਂ, ਹਲੇ ਗਿੱਲੇ ਜੇ ਮਾ ਨਹੀਂ ਨਿਕਲਦੀ ਹੈ ਇਸ ਵਾਸਤੇ। ਇੱਧਰ ਦੇਖਦੇ ਹਾਂ ਤਾਂ ਆਪਾਂ ਨੇ ਮਾਰੇ ਤੇ ਗੇੜੇ ਦੂਰੇ ਜੇ ਵੀ ਚਲ ਨਿਕਲਿਆ ਵਾ, ਵਧੀਆ ਜੰਮਿਆ ਵਾ। ਆਹ ਦੇਖ ਲਓ ਨਾ, ਹਲੇ ਨਿਕਲੀ ਕੋਈ ਨਹੀਂ, ਪਰ ਐਨ ਚਮਕ ਰਹੀ ਹੈ, ਇੱਧਰ ਚਮਕੇ ਨਹੀਂ ਰਹੀ ਨਾ ਲਾਈਨਾਂ ਮਾ ਹਲੇ। ਦੇਖਦੇ ਪੱਟ ਕੇ। ਚੱਲੇ ਮੈਂ ਕੁੰਡੇ, ਬਸ ਉਹੀ ਵੀ ਲੇਟ ਨਿਕਲੂਗੀ, ਕਿਉਂ ਨਾ ਧੁੱਪ ਨਹੀਂ ਨਾ ਲੱਗਦੀ, ਠੰਡ ਕਰਕੇ ਠੰਡਾ ਰਹਿੰਦਾ ਮੌਸਮ ਪੂਰਾ। ਧੁੱਪ ਮਾ ਗਰਮੈਸ਼ ਮਾ ਛੇਤੀ ਨਿਕਲ ਜਾਂਦੀ ਹੈ। ਉਰਾ ਕੋਈ ਕੁੰਡਾ ਨਹੀਂ ਦਿਖ ਰਿਹਾ, ਦੇਖ ਲਓ। ਇਹ ਦੋ, ਤਿੰਨ, ਚਾਰ ਗੇੜੇ ਐ। ਚਾਰ ਗੇੜਿਆਂ ਮਾ ਇੱਧਰ ਕੋਈ ਵੀ ਕੁੰਡਾ ਨਹੀਂ ਚਮਕ ਰਿਹਾ ਹਲੇ, ਸਮਝ। ਇਹਨਾਂ ਮਾ ਤਾਂ 5-4 ਦਿਨ ਲੇਟੇ ਦਿਖੂਗੀ ਬਾਈ। ਆਹ ਸਿਆਪਾ ਛਾਵੇ ਦਾ। ਇਹਨਾਂ ਨੂੰ ਕਿਹਾ ਤਾਂ ਮੈਂ ਕਢਵਾ ਕਢੂ ਦੋ ਇਹਨਾਂ ਨੂੰ ਬਾਈ, ਕਢਵਾਏ ਕੋਈ ਨਹੀਂ, ਦੇਖ ਲਓ। ਪਿੱਛੇ ਜਿਨ੍ਹਾਂ ਨੇ ਪਟਵਾਣ ਲੱਗੇ ਤੇ ਮਹਾਂ ਵੀ ਜੜ ਤੇ ਪਟਵਾ ਦੋ, ਫੇਰ ਉੱਪਰ ਤੇ ਵਢਵਾ ਤੇ ਸਪੈਦੇ ਜੇ। ਹੁਣ ਅੱਗੇ ਨੂੰ ਇਹਨਾਂ ਦਾ ਇਲਾਜ ਕਰਨਾ, ਰਾਉਂਡਅਪ ਮਾਰ ਦੇਣੀ ਆਪਾਂ ਨੇ, ਹੋਣੇ ਨਹੀਂ ਦੇਣੇ। ਭਾਈ ਕਰੀ ਜਾਵਾਂ ਪੰਚਾਇਤਾਂ। ਵੀ ਲਾਣੇ ਤੁਸੀਂ ਆਪਣੇ ਖੇਤ ਮਾ ਲਾ ਲਓ। ਹੁਣ ਇੱਕ ਕਨਾਲ ਦੇਖ ਲਓ, ਇੱਕ ਕਨਾਲ ਵਿੱਚ ਉਰਾਂ ਧੁੱਪ ਕੋਈ ਨਹੀਂ ਲੱਗਦੀ ਹੈ, ਤਾਂ ਹੀ ਆਪਾਂ ਨੇ ਉਹ ਕਿਆਰਾ ਅਲੱਗ ਬਣਾਇਆ ਵਾ, ਡੋਲ ਮਾਰਤੀ ਤੀ ਉੱਥੇ ਤਾਂ ਹੀ। ਵੀ ਜੇ ਇੱਧਰ ਨਾ ਜੰਮੀ ਜੁੰਮੀ ਬਾਅਦ ਮਾ ਉੱਪਰ ਅਲੱਗ ਦਾਣੇ ਗੇਰ ਹੋ ਜੂਗੇ ਪਾਣੀ ਪੂਣੀ ਦੇ ਕੇ। ਤੇ ਇਹਨਾਂ 'ਚ ਡੋਲਾਂ ਮਾਰ ਗਿਆ ਤਾ ਸੁਖਮਨ। ਉਹ ਪਰਾਂ ਡਬਲ ਜੇ ਗੇੜੇ ਆਏ ਮੈਂ ਉੱਧਰ ਨੂੰ ਦੇਖੋ ਕਿੰਨੀ ਜ਼ਿਆਦਾ ਦਿਖ ਰਹੀ ਹੈ ਜੰਮੀ ਵੀ। ਸੈਟਿੰਗ ਜੀ ਕਰੀ ਤੀ ਨਾ ਸੁਪਰ ਸੀਡਰ ਦੀ।
ਮੈਂ ਇਹਨੂੰ ਖੋਲਾਂ ਨਾ ਇੱਕ ਵਾਰ ਸੈਟਿੰਗ ਕਰਕੇ, ਸੁਪਰ ਸੀਡਰ ਦਾ ਤਾਂ ਆਹੀ ਹੈ, ਦੁਬਾਰਾ ਸੈਟਿੰਗ ਨਹੀਂ ਆਉਂਦੀ ਜੇ ਉਸ ਤਰ੍ਹਾਂ ਖੋਲ। ਮੈਨੂੰ ਇੱਕ ਇਹਦੀਆਂ ਲਿੰਕਾਂ ਉਹ ਹੋ ਗਈਆਂ ਤੀਆਂ ਛੋਟੀਆਂ ਬੜੀਆਂ। ਉਹ ਟਿੱਲਰਾਂ ਮਾ ਪਾਇਆ ਉਦਣ ਸੁੱਖੂ ਨੇ, ਥੋੜਾ ਜਿਹਾ ਫਰਕ ਟਿੱਲਰਾਂ 'ਚ ਹੈ, ਉਹ ਲਿੰਕਾਂ ਕਰਤੀਆਂ ਨੇ ਛੋਟੀਆਂ ਬੜੀਆਂ ਜੀਆਂ, ਉਹਦੇ ਕਰਕੇ ਜ਼ਿਆਦਾ ਸੈਟਿੰਗ ਖਰਾਬ ਹੋ ਗਈ ਤੀ। ਬਸ ਇੱਧਰ ਗੇੜੇ ਮਾਰੇ ਤੇ ਆਪਾਂ ਨੇ। ਇਹ ਲੋਟਾ ਦੇਖੋ, ਇੱਧਰ ਕਿੰਨੀ ਦਿਖ ਰਹੀ। ਆਹ ਦੇਖੋ, ਇਹ ਆ ਦੇਖੋ, ਐਨ ਹਰਿਆਈ ਮਾਰ ਰਹੀ ਹੈ ਇੱਧਰ। ਬਾਕੀ ਜਿਹੜੀ ਪਹਿਲਾਂ ਬੀਜੀ ਤੇ ਉਹ ਵੀ ਦਿਖਾਨੇ ਆਪਾਂ ਤੁਹਾਨੂੰ। ਲਓ ਜੀ, ਇਹ ਵਾਲੀ ਜਿਹੜੀ ਆਪਾਂ ਨੇ ਪਹਿਲਾਂ ਬੀਜੀ ਤੀ, 2.5 ਕਿੱਲੇ ਨਹੀਂ ਬੀਜੇ ਤੇ ਇੱਕ ਦਿਨ, ਉਹ ਹੈ ਬਹੁਤ ਸੋਹਣੀ ਜੰਮੀ ਆ ਵੀ। ਦੇਖੋ, ਪੂਰਾ ਖੇਤ ਐਨ ਬਹੁਤ ਵਧੀਆ ਜੰਮੇ ਵੇ ਆ ਇੱਕ ਸਾਰ। ਬੀਜ ਵੀ ਬਹੁਤ ਬਰਾਬਰ ਜਿਹਾ ਪਿਆ ਵਾ ਸੋਹਣਾ, ਮਤਲਬ 40-40 ਕਿੱਲੋ ਹੀ ਪਾਇਆ ਵਾ ਆਪਾਂ ਨੇ ਇਹਨਾਂ 'ਚ। ਕਿਤੇ ਕਿਤੇ ਨੂੰ ਹਲੇ ਵੀ ਨਿਕਲ ਰਿਹਾ ਕੋਈ ਕੋਈ ਦਾਣਾ। ਆ ਗੁੱਲੀ ਡੰਡਾ ਦੇਖ ਲਓ, ਸਪਰੇਅ ਵੀ ਨਾਲ ਦੀ ਨਾਲ ਕਰੀ ਗਏ ਆਪਾਂ, ਪਰ ਗੁੱਲੀ ਡੰਡਾ ਫੇਰ ਵੀ ਬਹੁਤ ਜੰਮ ਰਿਹਾ ਬਈ। ਕਿਆ ਚੱਕਰ ਹੈ? ਪਿਛਲੇ ਸਾਲ ਕਰੀ ਤੀ ਆਪਾਂ ਨੇ ਅਬਕੀਰਾ, ਤਾਂ ਇਹਨਾਂ 'ਚ ਕਰੀ ਤੀ ਆਪਾਂ ਨੇ, ਇੱਧਰ ਸਾਰੇ ਖੇਤਾਂ 'ਚ ਕਰੀ ਤੀ ਤਕਰੀਬਨ, ਮੇਰੇ ਖਿਆਲ ਤੇ 1 ਕਿੱਲੇ 'ਚ ਨਹੀਂ ਕਰੀ ਤੀ ਉਹ 'ਚ। ਤਾਂ ਤੁਸੀਂ ਦੇਖ ਲਓ ਵੀ ਇੱਕ ਦਾਣਾ ਵੀ ਨਹੀਂ ਜੰਮਿਆ ਤਾ ਬਈ ਪਿਛਲੇ ਸਾਲ, ਨਾ ਚੌੜੀ ਪੱਤੀ ਦਾ, ਨਾ ਗੁੱਲੀ ਡੰਡੇ ਦਾ। ਬਹੁਤ ਸੋਹਣੀ ਕਣਕ ਜੰਮੀ ਤੀ। ਤੇ ਨਾਲੇ ਪਿਛਲੇ ਸਾਲ ਬੀਜ ਹੋਰ ਤਾਂ, ਐਤਕੀ ਆਪਾਂ ਨੇ ਬੀਜੀ ਇੱਧਰ 187 ਬਈ, DBW 187। ਦੇਖੋ, ਬਹੁਤ ਵਧੀਆ ਜੰਮ ਹੈ। ਪਹਿਲਾਂ ਜਦ ਜੰਮ ਰਹੀ ਤੀ, ਜਦ ਇਹਦਾ ਬੀਜ ਦਾ ਹੀ ਫਰਕ ਹੈ ਬਈ ਕੋਈ। ਐਂ ਲੱਗ ਰਿਹਾ ਤਾ ਵੀ ਜਿਸ ਤਰ੍ਹਾਂ ਕੋਈ ਥੱਲੇ ਨਾ ਸਿਉਂਕ ਲੱਗ ਜੇ ਕਰਦੀ, ਬੂਟੇ ਜੰਮੇ ਵੇ ਤੇ ਜਿਹੜੇ ਮਤਲਬ ਤੂਈਆਂ ਕੱਲੀਆਂ ਕੱਲੀਆਂ ਜੀਆਂ, ਮੂੰਹ ਜੀ ਨਹੀਂ ਲੱਗ ਰਹੀ ਤੀ। ਹੁਣ ਮੈਂ ਇੱਧਰ ਆਇਆ 4-5 ਦਿਨ ਬਾਅਦ, 5 ਦਿਨ ਬਾਅਦ, ਤਾਂ ਹੁਣ ਮਤਲਬ ਠੀਕ ਹੈ।
ਦੇਖੋ ਸਾਰੇ ਹੀ ਖੇਤਾਂ ਮਾ ਵਧੀਆ ਜੁੜੀ ਵੀ ਐਨ ਵਧੀਆ ਜੰਮ ਹੈ। ਆ ਉੱਪਰ ਵਾਲਾ ਸਵਾ ਕਿੱਲਾ ਆਪਾਂ ਇੱਕ ਦਿਨ ਪਹਿਲਾਂ ਬੀਜ ਗਏ ਤੇ, ਮਤਲਬ ਇਹ ਮਾ ਜੰਮਣ ਲੱਗ ਗਈ ਤੀ ਜਦ ਆਪਾਂ ਨੇ ਇਹ ਖੇਤਾਂ 'ਚ ਬੀਜੀ ਹੈ। ਇਹ ਆਪਾਂ ਨੇ ਹਫ਼ਤਾ ਕੁ ਪਹਿਲਾਂ ਬੀਜ ਤਿਆ ਤਾ, ਹੈਗਾ ਮਤਲਬ 5-6 ਦਿਨ ਦਾ ਫਰਕ। ਇਹ 'ਚ ਜੰਮਣ ਲੱਗ ਗਈ ਤੀ ਮਤਲਬ ਜਦ ਆਪਾਂ ਨੇ ਇਹਨਾਂ 'ਚ ਬੀਜੀ ਹੈ। ਇਹਨੂੰ ਆਪਾਂ ਨੇ ਹੁਣ ਲਾਈਟ ਦੀ ਵਾਰੀ ਹੈ, 3 ਦਿਨ ਰਾਤ ਨੂੰ ਆਊਗੀ ਤੇ ਉੱਤੇ ਬਾਅਦ ਜਿੱਦਣ ਦਿਨ ਦੀ ਆਊਗੀ ਫਿਰ ਪਾਣੀ ਛੱਡ ਦੇਣਾ ਆਪਾਂ ਨੇ ਇਹ ਸਵਾ ਕਿੱਲੇ 'ਚ। ਤੇ ਬਾਕੀ ਦੇਖੂਗੇ ਪਹਿਲਾਂ ਸ਼ਾਇਦ ਆਪਾਂ ਪਰਾਂ ਦਾ ਹੀ ਨਿਬੇੜ ਦੂੰਗੇ। ਪਰਾਂ ਵੀ ਇੱਕ ਹੈ 1.5 ਕਿੱਲਾ, ਉਹ ਵੀ ਇਹਦੇ ਨਾਲ ਦਾ ਹੀ ਹੈ ਬੀਜਿਆ ਵਾ, ਤੇ ਉਹਦੇ 'ਚ ਦੇ ਦੂੰਗੇ ਪਹਿਲਾਂ। ਉਹ ਡਾਕਰ ਜਾਏ, ਇਹ ਤਾਂ ਛੋਟੇ ਆ, ਚੱਲ ਗਿੱਲ ਬਹੁਤ ਹੀ ਨਾ, ਮਤਲਬ ਬਈ ਵਧੀਆ ਚੱਲ ਰਹੀ ਹੈ। ਇਹਨਾਂ ਮੈਂ ਚਾਹੇ 5-4 ਦਿਨ ਲੇਟ ਵੀ ਆ ਜਾਵੇ, ਕੋਈ ਚੱਕਰ ਨਹੀਂ ਹੈਗਾ। ਵੀ ਪਹਿਲਾਂ ਪਰਾਂ ਹੀ ਨਿਬੇੜੂੰਗੇ ਆਪਾਂ। ਲੱਗ ਗਈ ਹੁਣ ਤਾਂ ਫੁੱਟ ਕਰਨ, ਦੇਖੋ ਦੋ ਦੋ, ਆ ਦੇਖੋ ਦੋ ਦੋ ਡੱਕੇ ਕਰੇ ਆਈ, ਲੱਗ ਗਈ ਗੱਠ ਫੁੱਟਣ। ਹੁਣ ਤਾਂ ਹੋਰ ਵੀ ਖੇਤ ਮਤਲਬ 5-4 ਦਿਨ ਤੱਕ ਐਨ ਭਰ ਜੂਗਾ, ਨਾਲੀਆਂ ਆਪਸ ਚ ਲੱਗ ਜੂਗੀਆਂ ਲਾਈਨਾਂ ਮਿਲਣ, ਤਾਂ ਹੀ ਫਾਇਦਾ। ਜਦ ਪਾਣੀ ਪਰ ਕਣਕ ਨਾਲੀਆਂ ਆਪਸ ਵਿੱਚ ਜੁੜਨ ਲੱਗ ਜਾਵੇ ਨਾ, ਫਿਰ ਸਵਾਦ ਹੈ ਕਣਕ ਦਾ। ਪਹਿਲਾਂ ਨਹੀਂ ਮੂੰਹ ਲੱਗ ਰਹੀ ਤੀ ਹੈ, ਪਤਾ ਨਹੀਂ ਕੀ ਚੱਕਰ ਹੈ ਇਹਨਾਂ ਖੇਤਾਂ ਦਾ। ਚਲੋ ਚੱਲਦੇ ਹੁਣ ਆਪਾਂ ਘਰ ਨੂੰ, ਦੇਖਦੇ ਹਾਂ ਉੱਧਰ ਚੱਲ ਕੇ। ਲਾਈਟ ਆਈ ਵੀ ਹੈ, ਪਾਣੀ ਚਲਾਇਆ ਵਾ ਸੁਖਮਨਾ ਨੇ, ਦੇਖਦੇ ਹਾਂ ਕਿੰਨਾ ਕੁ ਭਰਿਆ। ਲਓ ਜੀ, ਆ ਗਏ ਤੇ ਇੱਧਰ ਘਰ ਵਾਲੇ ਖੇਤਾਂ ਕੰਨੀ ਬਾਈ। ਤੇ ਚੱਲ ਰਿਹਾ ਦੇਖੋ ਪਾਣੀ ਭਰਨੇ ਵਾਲਾ ਕਿਆਰਾ, 10 ਕੁ ਮਿੰਟ ਦਾ ਕੰਮ ਰਹਿ ਗਿਆ। 7:30 ਲਾਈਟ ਆਈ ਤੀ, 9 ਵੱਜ ਗਏ। ਆ ਇੱਧਰ ਦਾ ਨਾ ਨਰੈਣ, ਉਸ ਰੇਜਰ ਪਾ ਤੇ ਛੋਟਾ ਟੁਕੜਾ ਬੰਨ੍ਹ ਲਈਏ ਇਸਮਾ। ਛੋਟਾ ਟੁਕੜਾ। ਇੱਕ ਤਾਂ ਹਵਾ ਬਹੁਤ ਚੱਲਦੀ ਹੈ, ਵਿੱਚ ਨੂੰ ਆਵਾਜ਼ ਖੜਕਾ ਬਹੁਤ ਹੁੰਦਾ ਵੀਡੀਓ ਮਾ। ਲਓ ਜੀ, ਭਰ ਗਿਆ ਆਪਣਾ ਵੀ ਉੱਪਰਲਾ ਕਿੱਲਾ ਤੇ 5 ਕਨਾਲ। ਤੇ ਬੁਗਲੇ ਰਾਜਾ ਜੀ ਵੀ ਆਪਣਾ ਬੈਠੇ ਆ ਪੇਟ ਪੂਜਾ ਕਰਕੇ। ਹੈਂ?
ਬਹੁਤ ਟਿੱਡੀ ਭੁਣਕੀ ਚੁਗਾਂ ਨੇ ਵੀ ਬਈ। ਜੇ ਦੇਖਿਆ ਜਾਏ ਜ਼ਿਮੀਂਦਾਰ ਦੇ ਹੱਕ ਚ ਹੈ ਇਹ ਨੀ ਬਗਲਾ ਹੈਂ? ਕਿਉਂ? ਟਿੱਡੀ ਭੁਣਕੀ ਸੁੰਡੀ ਸੰਡੀ ਸਭ ਚੁਗ ਲਏ ਆ ਖੇਤ ਮਾ ਤੇ, ਹੈ ਨੀ? ਦੇਖ ਲੈ ਕਿੰਨੇ ਬੈਠੇ। ਤੇ ਟਾਈਮ ਵੱਜ ਚੁੱਕਿਆ ਜੀ, 1 ਵੱਜ ਗਿਆ ਹੋਣਾ ਨੀ? ਹਾਂ, 1 ਵੱਜ ਗਿਆ। ਤੇ ਰਹਿ ਗਿਆ ਆਪਣਾ ਅੱਧੇ ਘੰਟੇ ਦਾ ਕੰਮ ਇਹ 'ਚ, 10 ਕੁ ਮਿੰਟਾਂ 'ਚ ਚੱਲਣਾ। ਤੇ 10-20 ਮਿੰਟ ਦਾ ਉੱਪਰਲੇ ਕਿਆਰੇ 'ਚ ਹੈ ਕੰਮ, ਕੁਛ ਉੱਪਰਲੇ ਕਿੱਲੇ 'ਚ ਤੇ ਤਾਰ ਤੇ ਤਾਂ ਆਪਣਾ ਸੋਹਣਾ। ਤੇ ਇਹਦੇ ਬਾਅਦ ਫਿਰ ਆਪਾਂ ਲਾਈਟ ਬਚੂਗੀ ਜਿਹੜੀ, ਕਿਹੜੇ ਮਾ ਚਲਾਈਏ ਫਿਰ? ਬੋਰ ਵਾਲੇ ਮਾ। ਕਿਆਰਾ ਭਰ ਜਾਵੇ ਜਿਹੜੇ ਹਿਸਾਬ ਕਿਤਾਬ ਤੇ, ਉਸ ਹਿਸਾਬ ਤੇ ਚਲਾ ਲਿਓ। ਇੱਕ ਕਿਆਰਾ ਭਰ ਜਾਵੇ ਕਿ ਨਹੀਂ? ਠੀਕ ਨਹੀਂ? ਚਲੋ ਦੇਖਦੇ ਹਾਂ ਜੀ, ਜਿਸ ਤਰ੍ਹਾਂ ਲੋਟ ਲਊਗਾ ਉਸ ਹਿਸਾਬ ਤੇ ਚਲਾ ਲੂੰਗੇ। ਇੱਧਰ ਆ ਦੇਖੋ, ਆਪਣੇ ਪੜੋਸੀ ਨੇ ਤਿੰਨ ਲਾਈਟਾਂ ਸਵਾ ਕਿੱਲੇ 'ਚ ਚਲਾ ਕੇ ਰੱਖੀ। ਤਿੰਨ ਲਾਈਟਾਂ ਇਸੀ ਵਿੱਚ ਚਲਾਈਆਂ, ਦੇਖ ਲਓ। ਤਾਂ ਭਰਿਆ ਸਵਾ ਕਿੱਲਾ। ਖੁੱਲ੍ਹਾ ਹੀ ਚਲਾਇਆ ਵਾ, ਨਾ ਤਾਂ ਦੇਖਦਾ ਕਿ ਇੱਕ ਵਾਰ ਆ ਜਾਂਦਾ ਸਵੇਰੀਓਂ, ਫਿਰ ਨੌਕਰੀ ਵੀ ਡਿਊਟੀ 'ਤੇ ਚਲੇ ਜਾਂਦਾ। ਫਿਰ ਸ਼ਾਮ ਸ਼ੂਮ ਨੂੰ ਦੇਖਦਾ ਆ ਕੇ, ਜੇ ਰਹਿ ਜਾਂਦਾ ਦੁਬਾਰਾ ਫੇਰ ਉਸੀ ਮੈਂ ਚਲਾ ਦਿੰਦਾ। ਬਾਕੀ ਹਵਾ ਬਹੁਤ ਚੱਲ ਰਹੀ ਹੈ ਬਾਈ। ਵੈਸੇ ਹੈ ਵੀ ਫਾਇਦਾ ਵੀ ਹੈ ਕਿ ਜਿਸ ਤਰ੍ਹਾਂ ਪਾਣੀ ਪੂਣੀ ਖੜਿਆ ਹੁੰਦਾ ਮਾੜਾ ਮੋਟਾ ਕਣਕ 'ਚ, ਸਭ ਬਸ਼ਬਾ ਉਡਾ ਦਿੰਦੀ। ਬਾਕੀ ਇੱਧਰ ਬੈਠੇ ਆਪਣੇ ਜਵਾਨ ਦੇਖੋ।